Charanjit Singh Channi, Partap Singh Bajwa, Vijay Inder Singla, Balbir Singh ਅਤੇ ਉਹਨਾਂ ਦੇ ਨਾਲ ਹੋਰ ਜੋ ਸਾਬਕਾ ਵਿਧਾਇਕ ਨੇ, ਉਹ ਚੋਣ ਮੈਦਾਨ ਦੇ ਵਿੱਚ ਇਸ ਵੇਲੇ ਉਤਰੇ ਹੋਏ ਹੈ।
ਭਰਵਾਂ ਹੁੰਗਾਰਾ ਮਿਲ ਰਿਹਾ ਕਾਂਗਰਸ ਪਾਰਟੀ ਨੂੰ ਇੱਥੇ ਔਰ ਅੱਜ ਵਿਰੋਧੀਆਂ ਦੇ ਦਿਲ ਜਿਹੜੇ ਹੈਗੇ ਨੇ ਜ਼ਰੂਰ ਧੜਕਦੇ ਹੋਣਗੇ।
ਮੈਨੂੰ ਲੱਗਦਾ ਕਿ ਇੱਕ ਤਰਫਾ ਕੁਲਦੀਪ ਸਿੰਘ ਕਾਲਾ ਢਿੱਲੋਂ, ਜਿਹੜੇ ਸਾਡੇ ਕਾਂਗਰਸ ਪਾਰਟੀ ਦੇ ਉਮੀਦਵਾਰ ਹੈ, ਉਹਦੇ ਲਈ ਬਣਾ ਲਏ। ਇਹ ਬਦਲਾਵ ਕਿਹੋ ਜਿਹਾ ਆਇਆ, ਲੋਕਾਂ ਨੇ ਉਹਦਾ ਫਤਵਾ ਦੇਣਾ ਹੈ ਬਰਨਾਲੇ ਵਾਲਿਆਂ ਨੇ ਕਿ ਬਦਲਾਵ ਵਾਕਿਆ ਹੀ ਜੇ ਆਇਆ ਤਾਂ ਕੀ ਉਹ ਬਦਲਾਵ ਆਇਆ ਜਿਸ ਕਰਕੇ ਅਸੀਂ ਇਹ ਸਰਕਾਰ ਲੈ ਕੇ ਆਏ ਸੀ ਕਿ ਕੋਈ ਹੋਰ।
ਕਾਲਾ ਢਿੱਲੋਂ ਜੋ ਕਾਂਗਰਸ ਪਾਰਟੀ ਦੇ ਉਮੀਦਵਾਰ ਨੇ, ਉਹਨਾਂ ਦਾ ਰੋਡ ਸ਼ੋਅ ਚੱਲ ਰਿਹਾ ਹੈ, ਜਿਨ੍ਹਾਂ ਦੇ ਲਈ ਚਰਨਜੀਤ ਸਿੰਘ ਚੰਨੀ ਅਤੇ ਪ੍ਰਤਾਪ ਸਿੰਘ ਬਾਜਵਾ ਵਰਗੇ ਲੀਡਰ ਅੱਜ ਰੋਡ ਸ਼ੋਅ ਕਰਨ ਦੇ ਲਈ ਪਹੁੰਚੇ ਨੇ। ਕਾਂਗਰਸ ਪਾਰਟੀ ਵੀ ਇਸ ਮੁਕਾਬਲੇ ਦੇ ਵਿੱਚ ਸਖਤ ਟੱਕਰ ਦੇ ਰਹੀ ਹੈ। ਆਮ ਆਦਮੀ ਪਾਰਟੀ ਦੇ ਐਮਪੀ ਮੀਤ ਹੇਅਰ ਜਿੱਤਣ ਤੋਂ ਬਾਅਦ ਇਹ ਸੀਟ ਖਾਲੀ ਹੋਈ ਹੈ ਅਤੇ ਹੁਣ ਕਾਂਗਰਸ ਪਾਰਟੀ ਦੇ ਚਰਨਜੀਤ ਸਿੰਘ ਚੰਨੀ ਇੱਥੋਂ ਜੋ ਰੋਡ ਸ਼ੋਅ ਕਰ ਰਹੇ ਨੇ, ਉਹਨਾਂ ਦੀ ਵੀ ਤਸਵੀਰ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਲਗਾਤਾਰ ਇਹ ਮੁਕਾਬਲਾ ਭਖਿਆ ਹੋਇਆ ਹੈ ਤੇ ਅੱਜ Barnala ਦੇ ਵਿੱਚ ਸਾਰੀਆਂ ਪਾਰਟੀਆਂ ਨੇ ਪੂਰੀ ਤਾਕਤ ਝੋਕੀ ਹੋਈ ਹੈ ਕਿ ਇਸ ਮੁਕਾਬਲੇ ਨੂੰ ਜਿੱਤਿਆ ਜਾ ਸਕੇ। ਤਾਂ ਇਹ ਤਸਵੀਰਾਂ Barnala ਦੀਆਂ, ਜਿੱਥੇ ਗੁਰਦੀਪ ਸਿੰਘ ਬਾਠ ਦੇ ਸਮਰਥਕ ਵੱਡੇ ਕਾਫਲੇ ਨਾਲ ਰੋਡ ਸ਼ੋਅ ਕਰ ਰਹੇ ਨੇ, ਤਾਂ ਦੂਜੇ ਪਾਸੇ ਕਾਂਗਰਸ ਪਾਰਟੀ ਦੇ ਉਮੀਦਵਾਰ ਦੇ ਲਈ ਵੀ ਪ੍ਰਚਾਰ ਦਾ ਇਹ ਮਾਹੌਲ ਤੁਹਾਨੂੰ ਦਿਖਾ ਰਹੇ ਹਾਂ। ਤਾਂ ਕਾਂਗਰਸ ਪਾਰਟੀ ਦੇ ਵੱਲੋਂ ਇਹ ਪ੍ਰਚਾਰ ਅੱਜ ਕੀਤਾ ਜਾ ਰਿਹਾ ਹੈ ਤੇ ਕਾਂਗਰਸ ਪਾਰਟੀ ਦੇ ਲਈ ਵੱਡਾ ਕਾਫਲਾ ਪਹੁੰਚਿਆ ਹੋਇਆ। ਇਹ ਤਸਵੀਰਾਂ Barnala ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਅੱਜ ਸਾਰੀਆਂ ਪਾਰਟੀਆਂ ਦੇ ਵੱਲੋਂ ਆਖਰੀ ਦਿਨ ਚੋਣ ਪ੍ਰਚਾਰ ਇਸ ਤਰੀਕੇ ਦੇ ਨਾਲ ਕੀਤਾ ਜਾ ਰਿਹਾ। ਬਾਜ਼ਾਰ ਦੇ ਵਿੱਚ ਕਿਸੇ ਵੀ ਜਗ੍ਹਾ ਤੇ ਆਮ ਲੋਕ ਲੰਘ ਨਹੀਂ ਸਕਦੇ ਅਤੇ ਸਾਰੀਆਂ ਸਿਆਸੀ ਪਾਰਟੀਆਂ ਨੇ ਬਰਨਾਲੇ ਨੂੰ ਆਪਣੇ ਕਬਜ਼ੇ ਦੇ ਵਿੱਚ ਇੱਕ ਤਰੀਕੇ ਦੇ ਨਾਲ ਕੀਤਾ ਹੋਇਆ ਹੈ। ਪਹਿਲਾਂ ਗੁਰਦੀਪ ਸਿੰਘ ਬਾਠ ਤੇ ਮੀਤ ਹੇਅਰ ਦਾ ਸਾਹਮਣਾ ਹੋਇਆ ਸੀ। ਆਮ ਆਦਮੀ ਪਾਰਟੀ ਅਤੇ ਉਹਨਾਂ ਦੇ ਬਾਗੀ ਗੁਰਦੀਪ ਬਾਠ ਆਹਮੋ ਸਾਹਮਣੇ ਹੋਏ ਸਨ। ਹੁਣ ਕਾਂਗਰਸ ਪਾਰਟੀ ਦੇ ਉਮੀਦਵਾਰ ਕੁਲਦੀਪ ਸਿੰਘ ਕਾਲਾ ਢਿੱਲੋਂ ਦੇ ਲਈ ਪ੍ਰਚਾਰ ਕਰਨ ਪਹੁੰਚੇ ਨੇ ਚਰਨਜੀਤ ਸਿੰਘ ਚੰਨੀ, ਸਾਬਕਾ ਮੁੱਖ ਮੰਤਰੀ ਪੰਜਾਬ, ਅਤੇ ਉਹਨਾਂ ਦੇ ਸਾਹਮਣੇ ਗੁਰਦੀਪ ਸਿੰਘ ਬਾਠ ਦੇ ਸਮਰਥਕ ਇੱਥੇ ਵੀ ਦਿਖਾਈ ਦੇ ਰਹੇ ਹੈ। ਤਾਂ ਇਹ Barnala ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇੱਥੇ ਵੀ ਕੁਝ ਲੀਡਰ ਜਾਂ ਫਿਰ ਵਰਕਰ ਕਾਂਗਰਸ ਪਾਰਟੀ ਦੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸੰਦੀਪ ਸੰਧੂ ਜੋ ਇੱਥੇ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਦੇਖਦੇ ਹੋ ਮਾਹੌਲ ਬਰਨਾਲੇ ਦਾ? ਲੰਬੇ ਸਮੇਂ ਤੋਂ ਤੁਸੀਂ ਵੀ ਵਿਚਰ ਰਹੇ ਹੋ ਬਰਨਾਲੇ ਦੇ ਵਿੱਚ।
ਦੇਖੋ, Barnala ਹਲਕਾ ਬੜਾ ਸੂਝਵਾਨ ਹਲਕਾ ਹੈ। ਬਰਨਾਲੇ ਦੀ ਇਹ ਹਮੇਸ਼ਾ ਸੋਚ ਰਹੀ ਹੈ ਕਿ ਦਿਲੋਂ ਚੱਲਣਾ ਹੈ। ਜਿਹੜਾ ਉਹਨਾਂ ਨੂੰ ਦਿਲੋਂ ਚੰਗਾ ਲੱਗਦਾ ਹੈ, ਜਿਹੜੀ ਪਾਰਟੀ ਜਾਂ ਜਿਹੜਾ ਉਮੀਦਵਾਰ। ਔਰ ਇਸ ਵਾਰ ਬਰਨਾਲੇ ਦੇ ਜਿਹੜੇ ਵੋਟਰਾਂ ਦਾ ਦਿਲ ਹੈ, ਜੋ ਮੈਂ ਮਹਿਸੂਸ ਕੀਤਾ, ਕਿਉਂਕਿ ਮੈਂ ਬਹੁਤ ਚਿਰ ਦਾ ਇਲੈਕਸ਼ਨਾਂ ਦੇ ਵਿੱਚ ਹਿੱਸਾ ਲੈਂਦਾ, ਮੈਨੂੰ ਲੱਗਦਾ ਕਿ ਇੱਕ ਤਰਫਾ ਕੁਲਦੀਪ ਸਿੰਘ ਕਾਲਾ ਢਿੱਲੋਂ ਜਿਹੜੇ ਸਾਡੇ ਕਾਂਗਰਸ ਪਾਰਟੀ ਦੇ ਉਮੀਦਵਾਰ ਹੈ, ਉਹਦੇ ਲਈ ਬਣਾ ਲਿਆ।
ਐਸਾ ਤੁਸੀਂ ਕੀ ਦੇਖਿਆ ਬਰਨਾਲੇ 'ਚ ਕਿ ਇੰਨੀ ਹਵਾ ਚੇਂਜ ਹੋ ਗਈ, ਬਦਲਾਅ ਇੰਨਾ ਵੱਡਾ ਲਿਆਂਦਾ?
ਦੇਖੋ, ਪਤਾ ਤਾਂ ਮੇਰੇ ਕੋਲੇ ਕੋਈ ਜਾਦੂ ਵਾਲੀ ਛੜੀ ਤਾਂ ਹੈ ਨਹੀਂ। ਤੁਹਾਡੇ ਵਰਗੇ ਭਰਾਵਾਂ ਨਾਲ ਗੱਲ ਕਰਕੇ, ਕਿਸੇ ਸੱਜਣ ਮਿੱਤਰ ਵਪਾਰੀ ਨਾਲ ਗੱਲ ਕਰਕੇ, ਕਿਸੇ ਆਪਣੇ ਭਰਾ ਜਿਹੜੇ ਵਪਾਰ ਕਰਦੇ ਆ ਛੋਟਾ, ਉਹਨਾਂ ਨਾਲ ਗੱਲ ਕਰਕੇ, ਮੰਡੀਆਂ 'ਚ ਕਿਸਾਨ ਬੈਠੇ ਆ, ਮਜ਼ਦੂਰ ਬੈਠੇ ਆ, ਉਹਨਾਂ ਨਾਲ ਗੱਲਾਂ ਕਰਕੇ ਐਂ ਲੱਗਿਆ।
ਕਿਹੜੇ ਮੁੱਦੇ ਨੇ ਜਿਹੜੇ ਤੁਹਾਨੂੰ ਲੱਗਦਾ ਕਿ ਸਰਕਾਰ ਹੱਲ ਨਹੀਂ ਕਰ ਸਕੀ, ਜਿਹਦਾ ਵਿਰੋਧ ਅੱਜ ਸਰਕਾਰ ਨੂੰ ਕਰਨਾ ਪੈ ਰਿਹਾ?
ਮੁੱਦੇ ਕੁਦਰਤ ਵੱਲੋਂ ਜੋ ਇਸ ਸਰਕਾਰ ਨੇ ਵਾਅਦੇ ਕੀਤੇ ਸੀ, ਜਿਸ ਕਿਸਮ ਦੇ, ਸਭ ਤੋਂ ਵੱਡਾ ਵਾਅਦਾ ਬਦਲਾਵ ਦਾ ਸੀ। ਇਹ ਬਦਲਾਵ ਕਿਹੋ ਜਿਹਾ ਆਇਆ, ਲੋਕਾਂ ਨੇ ਉਹਦਾ ਫਤਵਾ ਦੇਣਾ ਹੈ ਬਰਨਾਲੇ ਵਾਲਿਆਂ ਨੇ ਕਿ ਬਦਲਾਵ ਵਾਕਿਆ ਹੀ ਜੇ ਆਇਆ ਤਾਂ ਕੀ ਉਹ ਬਦਲਾਵ ਆਇਆ ਜਿਸ ਕਰਕੇ ਅਸੀਂ ਇਹ ਸਰਕਾਰ ਲੈ ਕੇ ਆਏ ਸੀ ਕਿ ਕੋਈ ਹੋਰ ਬਦਲਾਵ ਹੈ।
ਇਹ ਤਾਂ ਗੜ੍ਹ ਮੰਨਦੀ ਆ, ਰਾਜਧਾਨੀ ਮੰਨਦੀ ਆ ਆਮ ਆਦਮੀ ਪਾਰਟੀ ਆਪਣਾ ਬਰਨਾਲੇ ਤੇ ਸੰਗਰੂਰ ਨੂੰ।
ਚੰਗੀ ਗੱਲ ਹੈ ਜੀ। ਇਹ ਰਾਜਧਾਨੀ ਉਦਣ ਵੀ ਸੀ ਜਿੱਦਣ ਬਾਈ ਇਲੈਕਸ਼ਨ ਪਾਰਲੀਮੈਂਟ ਦੀ ਹੋਈ ਸੀ, ਉਦਣ ਵੀ ਰਾਜਧਾਨੀ ਸੀ।
ਤਾਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ Barnala ਦੇ ਵਿੱਚੋਂ। ਕੈਪਟਨ ਸੰਦੀਪ ਸੰਧੂ ਦੇ ਨਾਲ ਗੱਲਬਾਤ ਕੀਤੀ ਹੈ। ਤਾਂ ਇਹ ਤਸਵੀਰਾਂ, ਕੀ ਲੱਗ ਰਿਹਾ ਹੈ ਮਾਹੌਲ, ਕਿਉਂਕਿ Barnala ਬਦਲਾਅ ਲਈ ਜਾਣਿਆ ਜਾਂਦਾ?
ਬਹੁਤ ਵਧੀਆ ਮਾਹੌਲ ਆ ਜੀ। ਕਾਲਾ ਢਿੱਲੋਂ ਜੀ ਨੂੰ ਸਾਰੇ ਲੋਕ ਹਰੇਕ ਵਰਗ ਦੇ ਪਸੰਦ ਕਰ ਰਹੇ ਨੇ, ਸ਼ਹਿਰੀ ਲੋਕ ਵੀ, ਪੇਂਡੂ ਖੇਤਰ ਵਾਲੇ ਵੀ ਪਸੰਦ ਕਰ ਰਹੇ ਨੇ। ਬਹੁਤ ਵੱਡਾ ਕਾਫਲਾ ਜਿਹੜਾ ਕਾਂਗਰਸ ਪਾਰਟੀ ਦਾ ਪੈਦਲ ਮਾਰਚ ਦੇ ਰੂਪ ਚ ਆ ਰਿਹਾ। ਬਹੁਤ ਨੌਜਵਾਨਾਂ 'ਚ ਉਤਸ਼ਾਹ, ਬਜ਼ੁਰਗਾਂ 'ਚ, ਸਾਡੀਆਂ ਮਾਤਾਵਾਂ 'ਚ ਪੂਰਾ ਉਤਸ਼ਾਹ। ਜਿੱਤੂਗਾ ਵੀ ਜਿੱਤੂਗਾ, ਕਾਲਾ ਢਿੱਲੋਂ ਜਿੱਤੂਗਾ।
ਤਾਂ ਇਹ ਤਸਵੀਰਾਂ Barnala ਦੀਆਂ ਨੇ, ਜਿੱਥੇ ਕਾਂਗਰਸ ਪਾਰਟੀ ਦੇ ਸਮਰਥਕਾਂ ਨੂੰ ਭਰੋਸਾ ਹੈ ਕਿ ਜ਼ਰੂਰ ਇਸ ਹਲਕੇ ਦੇ ਵਿੱਚੋਂ ਉਹਨਾਂ ਦੀ ਜਿੱਤ ਹੋਵੇਗੀ। ਪਰ ਕੀ 23 ਤਰੀਕ ਨੂੰ ਜੋ ਨਤੀਜਾ ਆਉਣਾ ਹੈ, ਉਸ ਦੇ ਵਿੱਚ ਵੀ ਇਹੀ ਕੁਝ ਹੋਵੇਗਾ ਜਾਂ ਫਿਰ ਨਹੀਂ? ਇੱਥੇ ਹੋਰ ਵੀ ਤਸਵੀਰਾਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਕੁਲਦੀਪ ਸਿੰਘ ਕਾਲਾ ਢਿੱਲੋਂ ਦੇ ਪੱਖ ਦੇ ਵਿੱਚ ਰੋਡ ਸ਼ੋਅ ਹੋ ਰਿਹਾ। ਉਧਰ ਪਹਿਲਾਂ ਦੋ ਉਮੀਦਵਾਰ ਹੋਰ ਵੀ ਰੋਡ ਸ਼ੋਅ ਕਰ ਚੁੱਕੇ ਆ। ਕੀ ਸਥਿਤੀ ਇਸ ਵੇਲੇ ਤੁਹਾਨੂੰ ਦਿਖ ਰਹੀ ਹੈ?
ਦੇਖੋ ਜੀ, ਰੋਡ ਸ਼ੋਅ ਬਾਕੀ ਵੀ ਕਰ ਚੁੱਕੇ ਆ, ਪਰ ਤੁਸੀਂ ਲੋਕਾਂ ਦੀ ਸੰਖਿਆ ਦੇਖੋ। ਇੱਕ ਪਾਸੇ ਸਿਰਫ ਟਰੈਕਟਰ ਹੈ, ਇੱਕ ਇੱਕ ਬੰਦਾ ਬੈਠਾ, ਇੱਕ ਪਾਸੇ ਹਜ਼ਾਰਾਂ ਦੀ ਤਾਦਾਦ 'ਚ ਲੋਕ ਨੇ। ਤੇ ਇੱਥੋਂ ਬਰਨਾਲੇ ਦੇ ਲੋਕ ਸੜਕਾਂ ਤੇ ਉਤਰ ਚੁੱਕੇ ਆ, ਕਾਲਾ ਢਿੱਲੋਂ ਦੇ ਨਾਂ ਤੇ ਮੋਹਰ ਲਾ ਚੁੱਕੇ ਆ ਕਿ ਤੁਸੀਂ 23 ਤਰੀਕ ਨੂੰ ਰਿਜ਼ਲਟ ਖੁੱਲਿਆ, ਤੁਸੀਂ ਦੇਖਿਓ ਬਹੁਤ ਵੱਡਾ ਮਾਰਜਨ ਨਾਲ ਇਲੈਕਸ਼ਨ ਜਿੱਤੀ ਜਾਊਗੀ।
ਲੋਕਾਂ ਨੇ ਪਹਿਲਾਂ ਬਦਲਾਅ ਲਿਆਂਦਾ ਸੀ, ਨਵਾਂ ਬਦਲਾਅ ਆਊ ਕੋਈ?
ਦੇਖੋ ਜੀ, ਮੇਰੇ ਪਿਤਾ ਜੀ ਨੂੰ 15 ਸਾਲ ਹੋ ਗਏ ਲੋਕਾਂ ਪਿੱਛੇ ਸੰਘਰਸ਼ ਕਰਦਿਆਂ ਨੂੰ। ਅਸੀਂ ਜਿੱਥੇ ਇਹਨਾਂ ਦੀ ਤਹਿਸੀਲਾਂ 'ਚ ਇਹਨਾਂ ਨੇ ਬੇਈਮਾਨੀਆਂ ਕੀਤੀਆਂ, ਆਪਣੇ ਬੰਦੇ ਖੜਾਏ ਆ, ਕਮਿਸ਼ਨ ਲੈਂਦੇ ਨੇ, ਥਾਣਿਆਂ 'ਚੋਂ ਕਮਿਸ਼ਨ ਲੈਂਦੇ ਨੇ। ਮੈਂ ਇਸ ਗੱਲ ਦਾ ਵਾਅਦਾ ਵੀ ਕਰਦਾ ਤੇ ਮੈਂ ਕਮਿਟਡ ਹਾਂ ਇਸ ਗੱਲ ਨੂੰ, ਮੇਰੇ ਫਾਦਰ ਸਾਹਿਬ, ਕਿ ਇਹ ਚੀਜ਼ ਤਹਿਸੀਲਾਂ ਤੇ ਥਾਣਿਆਂ 'ਚ ਕਰਪਸ਼ਨ ਨੂੰ ਅਸੀਂ ਤੇ ਰੋਕ ਲਾਵਾਂਗੇ।
ਠੀਕ ਹੈ, ਤਾਂ ਇਹ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ Barnala ਦੇ ਵਿੱਚੋਂ, ਜਿੱਥੇ ਵੱਖੋ ਵੱਖਰੇ ਉਮੀਦਵਾਰ ਨੇ ਜਿਹੜੇ ਉਹ ਪ੍ਰਚਾਰ ਕਰ ਰਹੇ ਨੇ। ਹੋਰ ਵੀ ਇੱਥੇ ਗੱਲਬਾਤ ਕਰਨ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਸ ਤਰ੍ਹਾਂ ਦਾ ਮਾਹੌਲ ਦੇਖ ਰਹੇ ਹੋ Barnala ਦਾ?
ਤੁਹਾਨੂੰ ਕਿਵੇਂ ਲੱਗ ਰਿਹਾ ਭਾਜੀ? ਤੁਸੀਂ ਆਪ ਹੀ ਦੇਖ ਕੇ ਦੇਖ ਸਕਦੇ ਹੋ ਕਿ ਬਹੁਤ ਹੀ ਭਰਵਾਂ ਹੁੰਗਾਰਾ ਮਿਲ ਰਿਹਾ ਕਾਂਗਰਸ ਪਾਰਟੀ ਨੂੰ ਇੱਥੇ ਔਰ ਅੱਜ ਵਿਰੋਧੀਆਂ ਦੇ ਦਿਲ ਜਿਹੜੇ ਹੈਗੇ ਨੇ ਜ਼ਰੂਰ ਧੜਕਦੇ ਹੋਣਗੇ ਕਿ ਜਿਹੜੀ ਸਾਂਝ ਲੋਕਾਂ ਨੇ ਕਾਂਗਰਸ ਪਾਰਟੀ ਦੇ ਨਾਲ ਪਾਈ ਹੈ, ਕਾਬਿਲੇ ਤਾਰੀਫ ਹੈ।
Barnala ਬਦਲਾਅ ਲਈ ਜਾਣਿਆ ਜਾਂਦਾ। ਪਹਿਲਾਂ ਤਿੰਨ ਵਾਰੀ ਇੱਥੋਂ ਮੀਤ ਹੇਅਰ ਜਿੱਤ ਗਏ, ਇੱਕ ਵਾਰੀ ਐਮਪੀ, ਦੋ ਵਾਰੀ ਐਮਐਲਏ ਤੇ ਮੁੱਖ ਮੰਤਰੀ ਭਗਵੰਤ ਮਾਨ ਵੀ ਦੋ ਵਾਰੀ ਐਮਪੀ ਜਿੱਤੇ ਆ। ਇਸ ਵਾਰੀ ਕਾਂਗਰਸ ਨੂੰ ਕਿਉਂ ਵੋਟ ਪਾਉਣ ਲੋਕ?
ਕਿਉਂਕਿ ਜਿਹੜੇ ਆਪਾਂ ਪਹਿਲਾਂ ਬਦਲਾਅ ਦੇ ਸਦਕੇ ਇਹਨਾਂ ਨੇ ਵੋਟਾਂ ਪਾਈਆਂ ਨੇ, ਪਰ ਜਿਹੜੀ ਆਮ ਜਨਤਾ ਉਹ ਦੇਖ ਚੁੱਕੀ ਹੈ ਕਿ ਬਦਲਾਅ ਕੋਈ ਹੋਇਆ ਨਹੀਂ ਜੋ ਕਾਂਗਰਸ ਪਾਰਟੀ ਦੇ ਵੇਲੇ ਸੀਗਾ। ਸੋ ਹੁਣ ਜਿਹੜਾ ਫਤਵਾ ਹੈ ਇਹਨਾਂ ਨੂੰ ਜ਼ਰੂਰ ਮਿਲੂਗਾ ਇਸ ਚੀਜ਼ ਦਾ ਕਿ ਜਿਹੜੀ ਕਾਂਗਰਸ ਪਾਰਟੀ ਦੇ ਕਾਕਾ ਢਿੱਲੋਂ ਜੀ ਨੇ, ਉਹ ਇੱਕ ਬੜੀ ਚੰਗੀ ਸੋਚ ਦੇ ਮਾਲਕ ਨੇ ਔਰ ਵਧਵੀਂ ਹੋਈ ਜਿਹੜੀ ਰਾਜਨੀਤੀ ਹੈ ਉਹਦੇ ਵਿੱਚ ਦਾਅਵਾ ਰੱਖਦੇ ਨੇ ਤੇ ਲੋਕੀ ਜ਼ਰੂਰ ਇੱਕ ਸੂਝਵਾਨ ਜਿਹੜਾ ਕੈਂਡੀਡੇਟ ਹੈ ਸਾਡਾ, ਉਹਨੂੰ ਵੋਟਾਂ ਪਾ ਕੇ ਜਿਤਾਉਣਗੇ।
ਤਾਂ ਇਹ ਕਾਂਗਰਸ ਪਾਰਟੀ ਦਾ ਪ੍ਰਚਾਰ ਹੈ, ਤੁਹਾਨੂੰ ਦਿਖਾ ਰਹੇ ਹਾਂ ਕਿਸ ਤਰੀਕੇ ਦੇ ਨਾਲ ਕਾਂਗਰਸ ਪਾਰਟੀ ਅੱਜ ਇੱਥੇ ਚੋਣ ਪ੍ਰਚਾਰ ਕਰ ਰਹੀ ਹੈ। ਤਾਂ ਸਾਹਮਣੇ ਤਸਵੀਰ ਤੁਸੀਂ ਦੇਖ ਸਕਦੇ ਹੋ, ਕੁਲਦੀਪ ਸਿੰਘ ਕਾਲਾ ਢਿੱਲੋਂ, ਚਰਨਜੀਤ ਸਿੰਘ ਚੰਨੀ, ਪ੍ਰਤਾਪ ਸਿੰਘ ਬਾਜਵਾ, ਵਿਜੇ ਇੰਦਰ ਸਿੰਗਲਾ, ਬਲਬੀਰ ਸਿੰਘ ਅਤੇ ਉਹਨਾਂ ਦੇ ਨਾਲ ਹੋਰ ਜੋ ਸਾਬਕਾ ਵਿਧਾਇਕ ਨੇ, ਉਹ ਚੋਣ ਮੈਦਾਨ ਦੇ ਵਿੱਚ ਇਸ ਵੇਲੇ ਉਤਰੇ ਹੋਏ ਹੈ। ਤਾਂ ਇਹ ਤਸਵੀਰਾਂ Barnala ਦੇ ਵਿੱਚੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕੀ ਲੱਗਦਾ ਮਾਹੌਲ, ਕਿਉਂਕਿ ਸਾਰੀਆਂ ਪਾਰਟੀਆਂ ਅੱਜ ਆਖਰੀ ਦਿਨ ਚੋਣ ਪ੍ਰਚਾਰ ਤੇ ਜ਼ੋਰ ਲਾ ਰਹੀਆਂ?
ਅੱਜ ਚੋਣ ਪ੍ਰਚਾਰ ਬੰਦ ਹੈਗਾ, ਉਸ ਤੋਂ ਬਾਅਦ 5 ਵਜੇ ਤੋਂ। ਜੋ ਇਹ ਚੋਣ ਪ੍ਰਚਾਰ ਅੱਜ ਦੱਸ ਰਿਹਾ ਪੂਰੇ ਚਾਰੇ ਹਲਕਿਆਂ 'ਚ, ਖਾਸ ਕਰ Barnala ਵਿੱਚ, ਕਿ ਕਾਲਾ ਢਿੱਲੋਂ ਜਿੱਤੇਗਾ। ਲੋਕ ਬਾਹਰ ਆ ਗਏ ਹਨ ਖੁਦ। ਲੋਕਾਂ ਦਾ ਮਨ ਹੈ ਕਿ ਅਸੀਂ ਬਦਲਾਵ ਦੀ ਜਿਹੜੀ ਸਰਕਾਰ ਲਿਆਂਦੀ ਸੀ, ਉਸ ਨੂੰ ਹੁਣ ਢਾਹ ਲਾ ਦਈਏ, ਕਿਉਂਕਿ ਪੰਜਾਬ ਦੇ ਲੋਕਾਂ ਦੇ ਨਾਲ ਕੀਤੇ ਵਾਅਦਿਆਂ ਦੇ ਪੂਰਾ ਨਹੀਂ ਉਤਰ ਸਕੇ।
ਤਾਂ ਇਹ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਕਿਸ ਤਰੀਕੇ ਦੇ ਨਾਲ ਚੋਣ ਪ੍ਰਚਾਰ ਚੱਲ ਰਿਹਾ ਤੇ ਵਿਜੇਂਦਰ ਸਿੰਗਲਾ ਹੋਣ, ਭਾਵੇਂ ਕਾਲਾ ਢਿੱਲੋਂ ਹੋਣ, ਚਰਨਜੀਤ ਸਿੰਘ ਚੰਨੀ ਸਾਬਕਾ ਮੁੱਖ ਮੰਤਰੀ, ਡਾਕਟਰ ਬਲਬੀਰ ਸਿੰਘ ਸਾਬਕਾ ਸਿਹਤ ਮੰਤਰੀ ਅਤੇ ਪ੍ਰਤਾਪ ਸਿੰਘ ਬਾਜਵਾ ਉਹਨਾਂ ਦੇ ਨਾਲ ਇੱਕ ਗੱਡੀ ਦੇ ਵਿੱਚ ਸਵਾਰ ਨੇ ਅਤੇ ਇਹ ਪ੍ਰਚਾਰ ਦਾ ਅੱਜ ਆਖਰੀ ਦਿਨ ਹੈ, ਜਿੱਥੇ ਤੁਸੀਂ ਇਹ ਤਸਵੀਰ ਦੇਖ ਰਹੇ ਹੋ। ਤਾਂ ਕਾਂਗਰਸ ਪਾਰਟੀ ਦੇ ਵੱਲੋਂ ਅੱਜ ਪ੍ਰਚਾਰ ਕੀਤਾ ਜਾ ਰਿਹਾ ਹੈ। ਕਿ ਲੋਕ ਇਸ ਚੋਣ ਪ੍ਰਚਾਰ ਤੋਂ ਬਾਅਦ ਮੁਹਿੰਮ ਨੂੰ ਕਿਵੇਂ ਦੇਖਦੇ ਹੋ? ਲੋਕ ਵੋਟਾਂ ਵੀ ਪਾਉਣਗੇ ਜਾਂ ਇਕੱਠ ਹੀ ਰਹਿ ਜੂ?
ਵੋਟਾਂ ਜਿੱਦਾਂ ਇਕੱਠ ਹੈ ਉਦਾਂ ਵੋਟਾਂ ਪੈਣਗੀਆਂ, ਧੜਾ ਧੜ, ਟਕਾ ਟਕ, ਟਕਾ ਟਕ, ਟਕਾ ਟਕ, ਕਿਉਂਕਿ ਸਾਰੇ ਲੋਕ ਅੱਜ ਕਾਂਗਰਸ ਪਾਰਟੀ ਦੇ ਨਾਲ ਹੈ।
ਠੀਕ ਹੈ।
ਔਰ ਲੋਕਾਂ ਨੂੰ ਉਮੀਦ ਹੈ ਕਿ ਕਾਂਗਰਸ ਪਾਰਟੀ ਹੀ ਸਾਰੀਆਂ ਸਮੱਸਿਆ ਦਾ ਹੱਲ ਕਰ ਸਕਦੀ ਹੈ।
ਠੀਕ ਹੈ। ਤਾਂ ਇਹਨਾਂ ਨੂੰ ਉਮੀਦ ਹੈ ਕਿ ਕਾਂਗਰਸ ਪਾਰਟੀ ਇਸ ਚੋਣ ਦੇ ਵਿੱਚ ਜਿੱਤ ਹਾਸਲ ਕਰੇਗੀ।
ਕੀ ਲੱਗਦਾ ਹੈ? ਕਿਉਂਕਿ ਇਕੱਠ ਤਾਂ ਸਾਰੀਆਂ
ਵੀਰ ਜੀ, ਲੋਕਾਂ ਦਾ ਉਰੇ ਹੜ੍ਹ ਆ ਚੁੱਕਿਆ, ਤੁਸੀਂ ਦੇਖ ਰਹੇ ਹੋ, ਤੁਹਾਡੇ ਕੈਮਰਾਮੈਨ ਵੀ ਦੇਖ ਰਹੇ ਨੇ। ਕਾਲੇ ਬਾਈ ਦੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ ਬਾਈ। ਹਰ ਇੱਕ ਬੱਚਾ, ਹਰ ਇੱਕ ਵੋਟਰ, ਹਰ ਇੱਕ ਸੂਚੀ ਸਾਡੇ ਕਾਲੇ ਬਾਈ ਦੇ ਨਾਲ ਹੈ। ਇਮਾਨਦਾਰ, ਵਫਾਦਾਰ, ਨੇਕ ਦਿਲ ਦਾ, ਨੇਕ ਦਿਲਾਂ ਦੀ ਧੜਕਣ ਕਾਲਾ ਢਿੱਲੋਂ। ਕਾਲਾ ਢਿੱਲੋਂ ਨੂੰ ਜਿਤਾ ਕੇ ਭੇਜਾਂਗੇ ਬਾਈ।
ਠੀਕ ਹੈ, ਤਾਂ ਇਹ ਤਸਵੀਰਾਂ ਅੱਜ ਤੁਹਾਨੂੰ ਦਿਖਾ ਰਹੇ ਹਾਂ ਕਿਸ ਤਰੀਕੇ ਦਾ ਮਾਹੌਲ ਇੱਥੇ Barnala ਦੇ ਵਿੱਚ ਤੁਹਾਨੂੰ ਦਿਖ ਰਿਹਾ ਹੈ। Congress ਪਾਰਟੀ ਦਾਅਵਾ ਕਰ ਰਹੀ ਹੈ ਕਿ ਇਸ ਸੀਟ ਦੇ ਵਿੱਚੋਂ ਉਹਨਾਂ ਨੂੰ ਜਿੱਤ ਜ਼ਰੂਰ ਹਾਸਲ ਹੋਵੇਗੀ, ਪਰ ਕੀ ਇਹ ਨਤੀਜੇ ਦੇ ਵਿੱਚ ਬਦਲੇਗਾ ਜਾਂ ਫਿਰ ਨਹੀਂ, ਇਸ ਦੇ ਬਾਰੇ ਵੀ ਆਪਾਂ 23 ਤਰੀਕ ਤੱਕ ਚਰਚਾ ਕਰਦੇ ਰਹਾਂਗੇ। ਬੇਬੇ ਜੀ, ਪਿੱਛੇ ਨੂੰ ਮੂੰਹ ਕਰੀ ਬੈਠੇ ਹੋ, ਕੀ ਲੱਗਦਾ?
ਹਾਂ ਬਾਈ।
ਕੀ ਮਾਹੌਲ ਹੈ?
ਮਾਹੌਲ ਬਹੁਤ ਵਧੀਆ, ਭੱਠਲ ਤੇ ਆਈ ਹੈ। ਹੈਂ, 1947 ਦਾ ਜਨਮ ਹੈ ਮੇਰਾ।
ਠੀਕ ਹੈ।
2 ਸਾਲ ਦੀ ਸੀ ਉਦੋਂ ਮੈਂ ਭੱਠਲ ਤੇ ਆਈ, ਦਾਖੀ ਤੇ ਆਇਆ ਹੈ, ਫਿਰ ਆਹ ਐਮਪੀ ਵਿਜੇ ਸਿੰਗਲਾ ਐਮਪੀ ਬਣਾਇਆ। ਹਾਂ।
ਹੁਣ ਬਰਨਾਲੇ 'ਚ ਕੀ ਲੱਗਦਾ?
ਬਰਨਾਲੇ 'ਚ ਬਹੁਤ ਵੋਟ ਹੈ।
ਜਿੱਤ ਜੂ ਪੰਜਾ?
ਜਿੱਤੂ।
ਤੇ ਝਾੜੂ ਵਾਲੇ ਜਿੱਤ ਜਾਣਗੇ?
ਨਾ, ਝਾੜੂ ਵਾਲਾ ਗਿਆ, ਮਾਨ ਵੀ ਗਿਆ।
ਅੱਛਾ।
ਹਾਂ।
ਠੀਕ ਹੈ, ਤਾਂ ਇਹ ਮਾਤਾ ਜੀ ਦਾਅਵਾ ਕਰ ਰਹੇ ਕਿ ਸਾਰਿਆਂ ਨੂੰ ਹਰਾ ਕੇ ਝਾੜੂ ਜਿੱਤੂਗਾ, ਪਰ ਕੀ ਝਾੜੂ ਸੱਚਮੁੱਚ ਜਿੱਤੂ ਜਾਂ ਫਿਰ ਨਹੀਂ, ਇਹਦਾ ਨਤੀਜਾ 23 ਤਰੀਕ ਨੂੰ ਆਵੇਗਾ। ਤੋਂ ਬਾਕੀ ਅਪਡੇਟਸ ਦੇਖਣ ਲਈ ਤੁਸੀਂ ਜੁੜੇ ਰਹੋ ਪੰਜਾਬੀ ਨਿਊਜ਼ ਕਾਰਨਰ ਦੇ ਨਾਲ।